ਚੈਲ ਸਭ ਤੋਂ ਉੱਚਾ ਕਾਲੀ ਟਿੱਬਾ ਮੰਦਰ। ਇਹ ਮੰਦਰ ਕਾਲੀ ਮਾਤਾ ਦਾ ਹੈ। ਸਭ ਤੋਂ ਉੱਚੀ ਪਹਾੜੀ ਤੇ ਹੈ। ਇਤਿਹਾਸਕ ਮੰਦਰ ਹੈ। ਇਹ ਮੰਦਰ ਕਾਲੀ ਟਿੱਬਾ, ਕਾਲਾ ਕਾਲੀ ਮਾਤਾ ਦਾ ਮੰਦਰ। ਮੈਂ ਇੱਕ ਵਾਰ ਪਹਿਲਾਂ ਵੀ ਆਇਆ ਸੀਗਾ, ਤਕਰੀਬਨ ਦਸ ਕੁ ਸਾਲ ਪਹਿਲਾਂ ਦੀ ਗੱਲ ਹੈ। ਉਦੋਂ ਮੈਂ, ਇੰਦਰਜੀਤ, ਅਸੀਂ ਦੋਹੇ ਦੋਹੇ ਪਰਿਵਾਰ ਆਏ ਸੀ। ਉਦੋਂ ਅਸੀਂ ਦਿਨ ਚ ਆਏ ਸੀ। ਇਹ ਮੰਦਰ ਇਤਿਹਾਸਕ ਮੰਦਰ ਹੈ, ਕਾਲੀ ਟਿੱਬਾ ਮੰਦਰ। ਤੇ ਆ ਕੁਦਰਤ ਕਿੱਥੇ ਵਸਦੀ ਹੈ। ਚੈਲ ਜਿਹੜਾ ਪੈਲਸ ਪਹਿਲਾਂ ਕਿਲ੍ਹਾ ਰਿਹਾ, ਜਿਹੜਾ ਮਹਾਰਾਜਾ ਪਟਿਆਲਾ, ਉੱਥੇ ਜਾਣਾ ਸੀ ਵੈਸੇ, ਤੇ ਮੈਂ ਕਿਹਾ ਵੀ ਇੱਥੇ ਵੀ ਜਿਹੜਾ ਉਹ ਕਹਿੰਦਾ ਰਾਜਿਆਂ ਮਹਾਰਾਜਿਆਂ ਦੀਆਂ, ਹੁਣ ਮੈਂ ਕਹਿਣਾ ਕੀ ਹੈ, ਲੋੜ ਨਹੀਂ ਕਹਿਣ ਦੀ। ਆਪਣੇ ਠਾਰਾਂ ਬਣੀਆਂ ਹੋਈਆਂ ਸੀਗੀਆਂ। ਜਿਹੜੀ ਨਾ ਉਹ ਹੈ ਕਿਲ੍ਹਾ, ਪੈਲਸ, ਪੈਲਸ ਕਹਿੰਦੇ ਨੇ ਉਹਨੂੰ ਵੈਸੇ, ਉਹਦੀ ਦੋ ਸੌ ਰੁਪਇਆ ਟਿਕਟ ਹੈ, ਦੋ ਸੌ ਰੁਪਇਆ ਟਿਕਟ। ਅੰਦਰ ਫਿਰ ਕਹਿੰਦੇ ਹੋਟਲ ਹੋਟਲ ਬਣਿਆ ਹੋਇਆ, ਰਹਿਣ ਰੂਹਣ ਦਾ ਬੰਦੋਬਸਤ ਹੈ। ਜਿਹੜਾ ਤਾਂ ਰਾਜਿਆਂ ਦੀਆਂ, ਹੁਣ ਮੈਂ ਅੱਗੇ ਨਹੀਂ ਕਹਿਣਾ ਕੀ ਹੈ, ਉੱਥੇ ਜਾਣ ਦਾ ਦੋ ਸੌ ਰੁਪਇਆ ਟਿਕਟ, ਉਹ ਪਰਮਾਤਮਾ ਦੇ ਦਰਸ਼ਨ ਫ੍ਰੀ।
ਹੁਣ ਤੁਸੀਂ ਹਿਸਾਬ ਲਾ ਲਓ ਵੀ ਸਾਡੇ ਰਾਜੇ ਮਹਾਰਾਜੇ ਪਰਮਾਤਮਾ ਤੋਂ ਵੀ ਉੱਪਰ ਨੇ। ਸਾਹਿਲ ਸਾਹਿਬ ਆ ਗਏ। ਹਰਕਵਲ ਜੀ ਕਿਵੇਂ ਹੈ?
ਕਿਆ ਬਾਤ ਹੈ, ਬਹੁਤ ਵਧੀਆ।
ਕਿੱਧਰ ਤੁਸੀਂ ਕਿੱਧਰੋਂ ਆਏ ਹੋ? ਮੈਂ ਇਹ ਕਹਿ ਰਿਹਾ ਸੀ ਵੀ ਜਿਹੜਾ ਪੈ- ਆਪਾਂ ਪੈਲਸ ਜਾਣਾ, ਚੈਲ ਪੈਲਸ ਜੋ ਦੇਖਣਾ ਹੈ ਮੇਨ, ਉੱਥੇ ਦੋ ਸੌ ਰੁਪਏ ਟਿਕਟ ਹੈ
ਉਹ ਵੇਖਾਂਗੇ।
ਅੰਦਰ। ਨਹੀਂ ਨਹੀਂ ਨਹੀਂ, ਦੋ ਸੌ ਰੁਪਏ ਟਿਕਟ, ਪਰਮਾਤਮਾ ਦੇ ਦਰਸ਼ਨ ਫ੍ਰੀ।
ਹੂੰ ਹੂੰ
ਰਾਜੇ ਮਹਾਰਾਜਿਆਂ ਦੇ ਜਿਹੜੇ ਅੱਡੇ ਨੇ, ਨਾਂ ਨਹੀਂ ਲਊਂਗਾ ਮੈਂ ਕੀ ਕਾਹਦੇ ਅੱਡੇ ਨੇ, ਉਹਦੇ ਟਿਕਟ ਹੈ।
ਹਾਂ ਹੂੰ ਤੇ ਜੋ ਤੁਹਾਡੀ ਸ਼ਰਧਾ ਚੜਾ ਦਿਓ, ਨਾ ਚੜਾਓ ਤਾਂ ਵੀ ਕੋਈ ਨਹੀਂ, ਤਾਂ ਵੀ ਕੋਈ ਗੱਲ ਨਹੀਂ।
ਭਗਵਾਨ ਸਾਨੂੰ ਫ੍ਰੀ ਦਰਸ਼ਨ ਦੇ ਰਹੇ ਹੈ। ਸਿੱਧਾ ਹਾਂ ਨਾ ਚੜਾਓ, ਲੋੜ ਨਹੀਂ। ਇਹ ਇਹ ਹੁਣ ਹੁਣ ਤੁਸੀਂ ਮੈਂ ਕਹਾਂ ਵੀ ਸਾਨੂੰ ਜੋ ਮਰਜ਼ੀ ਕਹੀ ਜਾਓ।
ਤੇ ਚੜਾਉਣਾ ਹੀ ਕਿੱਥੋਂ, ਉਹ ਦੇਣ ਵਾਲਾ ਉਹੀ ਹੈ।
ਹਾਂ ਹਾਂ, ਦੇਣ ਵਾਲਾ। ਹਾਂ, ਕਹਿੰਦੇ ਮੈਂ ਇੱਕ ਵਾਰ ਨਾ ਪੜ੍ਹਿਆ, ਕਹਿੰਦੇ ਆਪਾਂ ਜਿਹੜੇ ਚੜਾਵਾ ਚੜਾਉਣੇ ਆ, ਪਰ ਪਰਮਾਤਮਾ ਦਾਨ ਦਿੰਦੇ ਆ,
ਨਹੀਂ, ਆਪਾਂ ਨੇ ਸਾਨੂੰ ਦਿੱਤਾ, ਅਸੀਂ ਕੌਣ ਹੁੰਦੇ ਆ?
ਪਰਮਾਤਮਾ ਸਾਨੂੰ ਦਿੰਦਾ ਹੈ, ਅਸੀਂ ਕੌਣ ਹੁੰਦੇ ਆ ਪਰਮਾਤਮਾ ਦੇਣ ਵਾਲੇ?
ਹਾਂ ਹਾਂ ਨਾ, ਉਹਦੇ ਉਹ ਤੇ ਦਾਤਾ ਸਭ ਜਗਤ ਦਾ।
ਨਹੀਂ। ਹਾਂ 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 ਹਾਂ। ਆ ਜੀ ਕਾਲੀ ਮਾਤਾ ਦਾ ਮੈਂ ਤੁਹਾਨੂੰ ਨੇੜੇ ਕਰ ਦੇਣਾ ਦਰਸ਼ਨ।
ਮਾਂ ਭੈਰਵੀ ਜੀ ਹੈ ਤੇ ਇੱਧਰ ਭੈਰਵ ਜੀ ਇੱਧਰ।
ਹਾਂ ਹਾਂ ਹਾਂ, ਹੁਣ ਆਪਾਂ ਚੱਲਾਂਗੇ। ਆ ਜਾਓ ਆ ਜਾਓ ਆ ਜਾਓ ਆ ਜਾਓ। ਹੁਣ ਹੇਠਾਂ ਚੱਲੀਏ। ਮੇਰੀ ਗੱਲ ਠੀਕ ਹੈ ਨਾ ਜਿਹੜੇ ਮੈਂ ਕੀਤੀ ਹੈ ਵੀ ਜਿਹੜੇ ਰਾਜਿਆਂ ਮਹਾਰਾਜਿਆਂ ਦੇ ਟਿਕਾਣੇ ਨੇ, ਮਹਿਲ, ਹੁਣ ਅੱਜ ਕੱਲ੍ਹ ਹੋਟਲ ਆ ਉੱਥੇ ਦੋ ਸੌ ਰੁਪਏ ਟਿਕਟ ਹੈ, ਅੰਦਰ ਤੁਸੀਂ ਰਾਤ ਰਹਿ ਸਕਦੇ ਹੋ। ਕਿਰਾਇਆ ਪਤਾ ਨਹੀਂ ਕਿੰਨਾ ਹੋਊਗਾ, ਦਸ ਹਜ਼ਾਰ ਤੋਂ ਘੱਟ ਦਾ ਕਿਆ ਹੋਊਗਾ, ਪੰਜ ਹਜ਼ਾਰ ਦਸ ਹਜ਼ਾਰ ਮੈਨੂੰ ਲੱਗਦਾ। ਬਾਕੀ ਉੱਥੇ ਜਾ ਕੇ ਦੱਸੂ ਤੁਹਾਨੂੰ ਮੈਂ ਕੀ ਕਿਰਾਇਆ। ਮੇਰਾ ਕਹਿਣ ਦਾ ਇਹ ਭਾਵ ਹੈ, ਪਰਮਾਤਮਾ ਫ੍ਰੀ ਹੈ ਤੁਹਾਡੇ ਲਈ। ਰਾਜੇ ਮਹਾਰਾਜਿਆਂ ਦੇ ਜਿਹੜੇ ਮਹਿਲ ਨੇ, ਚੈਲ ਪੈਲਸ, ਉਹ ਟਿਕਟ ਦੋ ਸੌ ਰੁਪਇਆ, ਰਹਿਣ ਦਾ ਅੱਡ। ਅਤੇ ਹੁਣ ਵਾਪਸੀ ਕਰ ਰਹੇ ਹਾਂ ਕਿਉਂਕਿ ਬਹੁਤ ਜਿਹੜਾ ਇਹ ਏਰੀਆ ਨਾ ਸਾਰਾ, ਜਿੱਥੇ ਅਸੀਂ ਆਪਣੇ ਇੱਥੇ ਨੈਣ ਟੀਕਰ ਅਤੇ ਫਿਰ ਇੱਥੇ ਅਸੀਂ ਭੀੜ ਭੜੱਕੇ ਨਹੀਂ ਗਏ।
ਭੀੜ ਭੜੱਕਾ ਸ਼ਿਮਲਾ, ਹੋਰ ਕਹਿ ਦਈਏ ਮਨਾਲੀ, ਸ਼੍ਰੀਨਗਰ,
It so happened that we had come to
ਭੀੜ 'ਚ ਅਸੀਂ ਭੀੜ 'ਚੋਂ ਬਚਣ ਲਈ ਜਾਂਦੇ ਹਾਂ ਭੀੜ 'ਚ।
Julakhal, there is a what do you call it?
ਫਿਰ ਮੈਂ ਸੋਚਿਆ ਵੀ ਕਿਉਂ ਨਾ ਇੱਕ ਇਕਾਂਤ ਜਗ੍ਹਾ ਜਿੱਥੇ ਤੁਹਾਨੂੰ ਸਹੀ ਮਾਇਨਿਆਂ 'ਚ ਤੁਹਾਡਾ
Panchmukhi, first Hanuman Mandir over there, first.
ਕੀ ਕਹਿੰਦੇ ਨੇ ਸਕੂਨ ਤੁਹਾਨੂੰ ਮਿਲ ਸਕੇ, ਉੱਥੇ ਹੋਣਾ ਚਾਹੀਦਾ। ਅਸੀਂ ਆਪਣੇ ਚੰਡੀਗੜ੍ਹ ਤੋਂ, ਪੰਜਾਬ ਤੋਂ, ਬੰਬੇ ਤੋਂ, ਗੁਜਰਾਤ ਤੋਂ, ਕਿੱਥੋਂ ਕਿੱਥੋਂ ਆਉਣੇ ਆ, ਚੱਲ ਸ਼ਿਮਲਾ, ਚੱਲ ਮਨਾਲੀ, ਚੱਲ ਫਲਾਂ, ਚੱਲ ਫਲਾਂ, ਇੱਥੇ ਆਓ, ਵਧੀਆ ਲੱਗੂਗਾ। ਅਤੇ
And, and the, the thirty-first of August this year,
ਹੁਣ ਵਾਪਸੀ ਦੇ ਹੁਣ ਰਾਹ।
Three three so fourteen years
ਜਿਹੜਾ ਪੈਲਸ ਹੈ ਚੈਲ ਦਾ, ਇਹ ਜਿਹੜਾ ਕਮਰਸ਼ੀਅਲ ਹੋ ਗਏ, ਹਾਂ ਕਮਰਸ਼ੀਅਲ ਹੋ ਗਏ ਸਾਰੇ।
ਨਹੀਂ ਯਾਰ, ਇਹ ਸੰਤਾਲੀ ਸੌ।
ਅਤੇ ਸਾਹਿਲ ਸਾਹਿਬ ਪੜ੍ਹ ਰਹੇ ਨੇ ਵੀ ਇਹਨਾਂ ਦਾ ਲੱਗਦਾ ਇਹਦਾ ਰਹਿਣ ਦਾ ਮਾਈਂਡ ਬਣ ਰਿਹਾ ਵੀ ਵੀ ਆਪਾਂ ਆਪਾਂ ਇੱਥੇ ਰਹੀਏ।
ਨਹੀਂ, ਸਾਨੂੰ ਇੱਕ ਬੈਡਰੂਮ ਬੜਾ, ਸਾਨੂੰ ਅਸੀਂ ਦੋ ਬੈਡਰੂਮ ਕੀ ਕਰਨੇ ਆ?
ਇਹ ਰੇਟ ਪੈਂਤੀ ਪੈਂਤੀ ਸੌ ਤੋਂ ਸ਼ੁਰੂ ਹੋ ਪੈਂਤੀ ਸੌ ਸ਼ੁਰੂ ਹੋ ਕੇ ਪੱਚੀ ਹਜ਼ਾਰ ਤਿੰਨ ਸੌ ਤੱਕ ਹੈ।
One thirty five. ਹਾਂ
ਬਾਕੀ ਟੈਕਸ ਵਗੈਰਾ ਤੁਹਾਡਾ ਹੁੰਦੀ ਹੁੰਦੀ ਜੀ ਐਸ ਟੀ ਵਗੈਰਾ। ਇਹ ਹੁਣ ਸਾਹਿਲ ਸਾਹਿਬ ਕਹਿੰਦੇ ਵੀ ਨਹੀਂ ਤਾਂ ਫਿਰ ਹੁਣ ਤਾਂ
ਸਰ, ਕਿਹੜਾ ਰੂਮ ਦਿਖਾ ਰਹੇ ਜੀ? ਕਿਹੜਾ ਰੂਮ ਦਿਖਾ ਰਹੇ? राजकुमारी रूम यहाँ पे है।
ਇਹ ਇਹ ਬਣ ਗਿਆ, ਕਿਉਂਕਿ ਇਹ ਪਹਿਲਾਂ ਕਮਰਸ਼ੀਅਲ ਨਹੀਂ ਸੀ ਹੁੰਦਾ, ਇਹ ਕਮਰਸ਼ੀਅਲ ਹੋਣਾ ਚੰਗੀ ਗੱਲ ਵੀ ਹੈ, ਜੇ ਇਨਕਮ ਹੁੰਦੀ ਹੈ ਅੱਛਾ ਹੋਣੀ ਚਾਹੀਦੀ ਹੈ।
ओ राजकुमारी, अच्छा अच्छा,
ਅਤੇ ਇਸ ਤਰ੍ਹਾਂ ਦਾ ਇਹ ਹੈ ਸਾਰਾ ਸਿਸਟਮ।
तो इधर लोअर में नहीं है अवेलेबिलिटी कोई?
ਹੁਣ ਆਪਾਂ ਕੋਈ ਰੂਮ ਦੇਖਾਂਗੇ, ਕਹਿੰਦੇ ਰੂਮ ਨੂੰ ਅਸੀਂ ਉਹ ਦੇਖਣ ਨਹੀਂ ਦੇਣਾ, ਅੰਦਰ ਨਹੀਂ ਵੜਨ ਦਾ। ਦੇਖਦੇ ਕੀ ਜੋ ਹੈ ਅਵੇਲੇਬਲ, ਬਾਕੀ ਉਹ ਅਦਰਵਾਈਜ਼ ਬਾਹਰੋਂ ਆਪਾਂ ਕਵਰ ਕਰਾਂਗੇ ਅੰਦਰੋਂ। ਠੀਕ ਜੀ, ਮਿਲਦੇ ਹਾਂ। ਇਹ ਜਿਹੜੇ ਰੂਮ ਨੇ ਇਹ ਕਹਿੰਦੇ ਨੇ ਤਿੰਨ ਹਜ਼ਾਰ ਪੈਂਤੀ ਸੌ ਤੋਂ ਲੈ ਕੇ ਪੱਚੀ ਹਜ਼ਾਰ ਤੱਕ। ਮੈਂ ਕਿਹਾ ਸਾਹਿਲ ਸਾਹਿਬ ਨੇ ਤਾਂ ਦੇਖ ਲਿਆ ਅੰਦਰੋਂ, ਮੈਂ ਫਿਰ ਆਪਣਾ ਕੱਪੜਾ ਲੈਣ ਲੱਗ ਗਿਆ ਇੱਕ ਜਾਕਟ ਜੀ। ਮੈਂ ਚਲੋ ਕੋਈ ਗੱਲ ਨਹੀਂ, ਆਪਾਂ ਜਾਕਟ ਲੈ ਲੈਂਦੇ ਹਾਂ ਕੁਛ ਤਾਂ। ਇਹ ਸਾਰਾ ਸਿਸਟਮ ਜਿਹੜੇ ਪਹਿਲਾਂ ਵੈਸੇ ਹੁੰਦੇ ਸੀ, ਹੁਣ ਕਮਰਸ਼ੀਅਲ ਅਰਨਿੰਗ ਸਰਕਾਰ ਨੇ ਕਰ ਲਈ, ਕਰਨੀ ਵੀ ਚਾਹੀਦੀ ਹੈ, ਕੋਈ ਕੀ ਗੱਲ ਹੈ। ਜਿਹਨਾਂ ਕੋਲ ਪੈਸਾ ਹੈ ਅਰਨਿੰਗ ਕਰੋ, ਡਜ਼ਨਟ ਮੈਟਰ। ਇਹ ਸਾਰਾ ਤੁਹਾਨੂੰ ਦਿਖਾ ਦਿੰਦਾ। ਇਹ ਇਹ ਸਾਰਾ ਹੈਰੀਟੇਜ ਹੈ ਸਾਰੇ ਨਾ। ਇਹ ਫੋਰ ਸੇਲ ਇਹ ਹੈਗੇ, ਸੈਲਫ ਹੈਲਪ ਹੈ, ਸ਼ਾਇਦ ਸੈਲਫ ਹੈਲਪ ਕੁਛ ਇਸ ਕਿਸਮ ਦਾ। ਅਤੇ ਇਹ ਸਾਰੇ ਹੈਰੀਟੇਜ ਹੈ ਜੀ। ਇਹ ਜਦੋਂ ਮਹਾਰਾਜਾ ਭੁਪਿੰਦਰ ਸਿੰਘ ਦਾ ਸਮਾਨ ਵਰਤੋਂ ਦਾ, ਨਿੱਤ ਦੀ ਵਰਤੋਂ ਦਾ ਸਮਾਨ ਸੀਗਾ ਉਹ ਸਾਰਾ। ਮੈਂ ਕਿਹਾ ਚਲੋ ਮੈਂ ਹੁਣ ਆਹ ਕੀ ਇਹਦੇ ਨੂੰ ਕੀ ਸ਼ੀਸ਼ੇ ਨੂੰ ਮੂੰਹ ਡਰੈਸਿੰਗ ਟੇਬਲ, ਹਾਂ ਡਰੈਸਿੰਗ ਟੇਬਲ, ਹਾਂ। ਤੇ ਇਹ ਸਾਰਾ ਮੈਂ ਚਲੋ ਆਪਾਂ ਦੇਖ ਸਕਦੇ ਹਾਂ। ਇੱਕ ਹੋਰ ਡਰੈਸਿੰਗ ਟੇਬਲ ਲਿਓ ਮੇਰੇ ਰੱਬਾ, ਇੰਨੇ ਡਰੈਸਿੰਗ ਟੇਬਲ ਘਰ ਸਾਡੇ ਇੱਕ ਵੀ ਨਹੀਂ ਹੈ। ਇੱਥੇ ਡਰੈਸਿੰਗ ਟੇਬਲ ਤੇ ਡਰੈਸਿੰਗ ਟੇਬਲ ਚੜ੍ਹਿਆ ਹੋਇਆ ਹਾਂ। ਅਤੇ ਇਹ ਮੇਰੇ ਪਿਆਨੋ ਸ਼ਾਇਦ ਮੈਨੂੰ ਲੱਗਦਾ ਜਿਹੜਾ ਫਿਲਮਾਂ 'ਚ ਗੀਤ ਗਾਉਂਦੇ ਹੁੰਦੇ ਨੇ। ਆਹ ਕੁਰਸੀਆਂ ਨੇ ਭਾਈ, ਪਤਾ ਕਾਹਦੀਆਂ, ਮੈਟਲ ਲੱਗਦਾ, ਮੈਟਲ ਕੋਈ ਪਿਆਨੋ ਫਿਲਮਾਂ 'ਚ ਦੇਖਿਆ ਆਪਾਂ ਤਾਂ ਗਾਉਂਦੇ ਹੁੰਦੇ ਸੀ ਜਦ, ਪਹਿਲੀ ਵਾਰ ਦੇਖ ਰਿਹਾ ਬਸ ਸਮਾਨ ਜਿਹਾ। ਤੇ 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 ਇਹ ਇਹ ਹੁਣ ਤੁਹਾਨੂੰ ਇੱਕ ਬਾਹਰ ਦਿਖਾਵਾਂ, ਬਾਹਰ ਜਿੱਥੇ ਫਿਰ ਮੁੜ ਕੇ ਆਪਾਂ ਉੱਥੇ ਆ ਰਹੇ ਹਾਂ। ਇਹ ਬਾਹਰ ਹੈ, ਇੱਥੇ ਸਰੂਰ 'ਚ ਬੰਦਾ ਆਉਣ ਦਾ ਸਾਧਨ ਆਹ ਚੀਜ਼ ਸਾਰੀ। ਮੈਂ ਨਾ ਇਹ ਜਾਕਟ ਪਾਈ ਹੈ, ਇਹ ਲਈ ਹੈ ਇਹਨੇ, ਸਾਹਿਲ ਸਾਹਿਬ ਨੇ ਕਮਰਾ ਦੇਖ ਲਿਆ। ਮੈਂ ਭਾਈ ਠੰਡ ਵੀ ਦੀ ਲੋੜ ਵੀ ਦੀ ਕੱਪੜੇ ਦੀ, ਰੇਟ ਵੀ ਠੀਕ ਲੱਗਿਆ। ਮੈਂ ਚਲੋ ਲੈ ਲਓ, ਨਾਲੇ ਕਹਿੰਦਾ ਟੌਰ ਬਣ ਗਈ ਜਾਕਟ ਪਾ ਕੇ, ਹੈ ਨਾ। ਇਹ ਸਾਰਾ ਮੁੜ ਕੇ ਫੇਰ ਆਪਾਂ ਜਿੱਥੋਂ ਸ਼ੁਰੂ ਕੀਤਾ ਹੈ, ਇਹ ਹਾਂ ਥੋੜ੍ਹੀ ਦਰਖਤ ਆ ਮੁੜ ਕੇ ਆਪਾਂ ਨੂੰ ਇਹ ਹੈ। ਮੈਂ ਤੁਹਾਨੂੰ ਨੇੜੇ ਕਰਕੇ ਲੈ ਜਾਂਦਾ। ਹੁਣ ਮੈਂ ਬੋਲਾਂਗਾ ਤਾਂ ਬੋਲਣ ਦਾ ਮੈਂ ਕੀ ਹੈ, ਹੁਣ ਤੁਸੀਂ ਆਪ ਪੜ੍ਹ ਪੁੜ੍ਹ ਲਓ।
ਹੈ ਨਾ। ਇਹ ਜੇ ਰਾਜਧਾਨੀ ਸ਼ਿਮਲੇ ਸੀ ਅੰਗਰੇਜ਼ਾਂ ਦੀ, ਭੁਪਿੰਦਰ ਸਿੰਘ ਮਹਾਰਾਜਾ ਨੇ ਇਹ ਬਣਾਈ। ਹੁਣ ਤੁਸੀਂ ਭਰਾ ਆਪਣਾ ਆਪ ਪੜ੍ਹ ਪੁੜ੍ਹ ਲਓ, ਇੰਨਾ ਕੁਛ ਨਾ ਮੈਨੂੰ ਅੰਗਰੇਜ਼ੀ ਆਉਂਦੀ ਹੈ। ਇਹ ਸਾਰਾ ਮੇਰੇ ਖਿਆਲ 'ਚ ਕਾਫੀ ਇੰਨਾ ਕੁ। ਇਹ ਹੁਣ ਆਪਾਂ ਇਹਦਾ ਵਿਊ ਲੈ ਕੇ ਮੈਟਰ ਐਂਡ ਆਹ ਚੀਜ਼ ਜਿਹੜਾ ਬਾਹਰੋਂ ਇਹਦਾ ਵਿਊ ਬਣਦਾ, ਇਹ ਬਣਦਾ ਆਹ ਬਾਹਰਲਾ ਵਿਊ ਹੈ ਸਾਰਾ। ਤੇ ਇਹ ਸਾਈਡ ਤੇ ਇਹਦਾ ਆਹ ਚੀਜ਼ ਇਹ ਹੈ ਜੀ ਚੈਲ ਪੈਲੇਸ। ਚੜ੍ਹਦੇ ਸੂਰਜ ਨੂੰ ਹਰ ਕੋਈ ਸਲਾਮ ਕਰਦਾ ਹੈ, ਪਰ ਲਹਿੰਦੇ ਨੂੰ ਕੋਈ ਨਹੀਂ ਕਰਦਾ।
ਲੈਂਦੇ ਨੂੰ ਕਰ ਉਹ ਨਹੀਂ ਕਰਦਾ।
ਪਰ ਜਿੰਨਾ ਜਿੰਨਾ ਜਲੋ ਚੜ੍ਹਦੇ ਸੂਰਜ ਹੁੰਦਾ ਹੈ, ਉਹ ਤੋਂ ਵੱਧ ਖੂਬਸੂਰਤ ਉਹ ਤੋਂ ਵੱਧ ਖੂਬਸੂਰਤ ਢਲਦਾ ਸੂਰਜ ਹੁੰਦਾ ਹੈ।
ਮੈਂ ਨਾ ਬਿਊਟੀ ਦੇਖੋ, ਬਿਊਟੀ ਦੇਖੋ, ਛੱਡੋ ਤੁਸੀਂ ਗੱਲਾਂ, ਬਿਊਟੀ ਦੇਖੋ। ਸੂਰਜ ਕਦੇ ਡੁੱਬਦਾ ਹੀ ਨਹੀਂਗਾ।
ਮਤਲਬ ਜਿਵੇਂ ਆਪਾਂ ਕਹੀਏ ਵੀ ਬੱਚਿਆਂ ਨੂੰ ਤਾਂ ਹਰੇਕ ਹੀ ਲਾਡ ਲਡਾਉਂਦਾ ਹੈ, ਪਰ ਬਜ਼ੁਰਗਾਂ ਨੂੰ ਫਿਰ ਉਹ ਆਉਣ ਮੁਸ਼ਕ ਆਉਣ ਲੱਗ ਜਾਂਦੀ ਹੈ ਵੀ ਇਹਨੂੰ ਕਿਤੇ ਉਹ ਨਾ ਹੋ ਜੇ, ਕੋਈ ਬਿਮਾਰੀ ਨਾ ਹੋ ਜੇ।
ਇੱਕ ਮਿੰਟ, ਇੱਕ ਮਿੰਟ, ਹੋਲਡ ਕਰੋ, ਹੋਲਡ ਕਰੋ, ਬੋਲੋ ਨਾ।
ਇਹ ਹੈ ਜੀ, ਇਹ ਦੇਖਣਾ ਸੀ ਬਸ ਰਹਿ ਗਿਆ ਸੀ ਆਖਰੀ। ਮੈਂ ਕਿਹਾ ਵੀ ਪਹਿਲਾਂ ਤਾਂ ਸੀਗਾ ਵੀ ਪਹਿਲਾਂ ਖਤਮ ਕਰੀਏ, ਪਰ ਹੁਣ ਜਿਹੜਾ ਇੱਕ ਇਹ ਇੱਕ ਸੀ ਢਲਦਾ ਸੂਰਜ ਢਲ ਰਿਹਾ। ਅੱਜ ਸਵੇਰੇ ਮੈਂ ਨਾ ਅੱਜ ਸਵੇਰੇ ਮੈਂ ਸੋਚਿਆ ਸੀ ਵੀ ਮੈਂ ਚੜ੍ਹਦਾ ਸੂਰਜ ਕਰਾਂ, ਕਦੇ ਦੇਖਿਆ ਹੀ ਨਹੀਂ ਚੜ੍ਹਦਾ, ਬਹੁਤ ਮੁੱਦਤਾਂ ਹੋ ਗਈਆਂ। ਕੈਨੇਡਾ ਕਿਤੇ ਦੇਖਿਆ ਹੋਊ ਜਾਂ ਗਿਆ ਹੋਊਗਾ ਜਾਂ ਪਿੰਡ ਕਿਤੇ। ਹੁਣ ਜਦ ਦੇ ਸ਼ਹਿਰਾਂ 'ਚ ਵਸੇ ਹਾਂ, ਕਦੇ ਕਦਾਈ ਕਦੇ ਦੇਖ ਲਿਆ ਬਹੁਤ ਮੁੱਦਤਾਂ ਬਾਅਦ। ਅੱਜ ਮੇਰਾ ਸੀ ਵੀ ਮੈਂ ਪਹਾੜਾਂ 'ਚ ਬੈਠਾ ਸਵੇਰੇ, ਜੋ ਸੂਰਜ ਚੜ੍ਹਦਾ ਵੀ ਦੇਖਣਾ ਅਤੇ ਢਲਦਾ ਵੀ ਦੇਖਣਾ। ਪਰ ਚੜ੍ਹਦਾ ਤਾਂ ਮੀਂਹ ਪੈਂਦਾ ਸੀਗਾ, ਸਾਰਾ ਬੱਦਲਾਂ 'ਚ ਹੋ ਗਿਆ ਸਾਰਾ ਜਦੋਂ ਸਾਰਾ, ਪਰ ਢਲਦਾ ਜ਼ਰੂਰ ਦੇਖ ਲਿਆ। ਇਹੀ ਇਹੀ ਤਾਂ ਫਿਰ ਕਹਿੰਦੇ ਵੀ ਕੁਦਰਤ ਦੀ ਕਾਇਆ ਮਾਇਆ, ਜਿਹੜੀ ਚੀਜ਼ ਦੇਣੀ ਹੈ ਦਿਖਾਉਣੀ ਹੈ ਦਿਖਾ ਦਿੰਦਾ, ਨਹੀਂ ਭਾਈ ਚਲੋ ਜੀ। ਇਹ ਹੈ ਇਹ ਹੁਣ ਦੇਖੋ ਸੂਰਜ ਅਸਤ, ਆਪਾਂ ਵੀ ਅਸਤ।